ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀਆਂ, ਜਿੱਥੇ ਰਾਜਵੀਰ ਜਵੰਦਾ ਨੂੰ ਆਖਰੀ ਵਿਦਾਈ ਦੇਣ ਦੇ ਲਈ ਲਿਆਂਦਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਨਾਲ ਕਿੰਨਾ ਵੱਡਾ ਕਾਫਲਾ ਜੋ ਹੈ ਰਾਜਵੀਰ ਜਵੰਦਾ ਦੇ ਆ ਰਿਹਾ, ਚੱਲ ਰਿਹਾ ਹੈ। ਤਾਂ ਜਿੰਨੇ ਰਾਜਵੀਰ ਦੇ ਫੈਨਸ ਨੇ, ਜਿੰਨੇ ਚਾਹਣ ਵਾਲੇ ਨੇ ਰਾਜਵੀਰ ਜਵੰਦਾ ਦੇ, ਉਹ ਸਾਰੇ ਜੋ ਨੇ ਚੱਲ ਰਹੇ ਨੇ। ਤਾਂ ਗੁਰੂ ਘਰ ਦੇ ਵਿੱਚ ਮੱਥਾ ਟਿਕਾਇਆ ਗਿਆ ਰਾਜਵੀਰ ਜਵੰਦੇ ਦਾ ਆਖਰੀ ਵਾਰ। ਤਾਂ ਪਿੰਡ ਦੀ ਫਿਰਨੀ ਤੋਂ ਹੁਣ ਗੇੜਾ ਕਢਾ ਕੇ ਲਿਆ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜੋ ਟਰੈਕਟਰ ਤੁਹਾਨੂੰ ਨਜ਼ਰ ਆ ਰਿਹਾ ਹੈ, ਉਹੀ ਟਰੈਕਟਰ ਹੈ ਜਿਸ ਦੇ ਵਿੱਚ ਰਾਜਵੀਰ ਜਵੰਦਾ ਨੂੰ ਆਖਰੀ ਵਿਦਾਈ ਦਿੱਤੀ ਜਾ ਰਹੀ ਹੈ। ਇਸ ਟਰੈਕਟਰ ਦੇ ਵਿੱਚ ਉਹਨਾਂ ਦੇ ਕਰੀਬੀ ਨੇ, ਪਰਿਵਾਰ ਹੈ, ਉਹਨਾਂ ਦੀ ਪਤਨੀ, ਉਹਨਾਂ ਦੇ ਮਾਂ ਤੇ ਹੋਰ ਪੰਜਾਬੀ ਇੰਡਸਟਰੀ ਦੇ ਨਾਲ ਜੁੜੇ ਹੋਏ ਕਰੀਬੀ ਜੋ ਰਾਜਵੀਰ ਜਵੰਦਾ ਦੇ ਨੇ, ਉਹ ਸਾਰੇ ਇਸ ਟਰੈਕਟਰ ਦੇ ਵਿੱਚ ਜਵੰਦਾ ਦੇ ਨਾਲ ਨੇ। ਭਾਵੇਂ ਜੋ ਨੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵੱਡਾ ਕਾਫਲਾ ਵੀ ਹੈ ਜੋ ਨਾਲ ਤੁਰਿਆ ਹੋਇਆ ਜਾ ਰਿਹਾ ਹੈ। ਤਾਂ ਹਰ ਕਿਸੇ ਦੀਆਂ ਅੱਖਾਂ ਨਮ ਨੇ। ਪੰਜਾਬੀ ਇੰਡਸਟਰੀ ਦੇ ਸਿਤਾਰੇ ਜੋ ਰਾਜਵੀਰ ਦੇ ਨਾਲ ਕਾਫੀ ਜ਼ਿਆਦਾ ਮੋਹ ਪਿਆਰ ਰੱਖਦੇ ਸੀ, ਉਹ ਸਾਰੇ ਦੇ ਸਾਰੇ ਪਹੁੰਚੇ ਨੇ। ਤਾਂ ਇਸ ਟਰੈਕਟਰ ਦੇ ਵਿੱਚ ਮੁਹੰਮਦ ਸਦੀਕ, ਸਤਿੰਦਰ ਸਰਤਾਜ, ਕੁਲਵਿੰਦਰ ਬਿੱਲਾ ਤੇ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਆਖਰੀ ਵਿਦਾਈ ਦੇ ਰਹੇ ਨੇ। ਸਤਨਾਮ ਵਾਹਿਗੁਰੂ ਦਾ ਜੋ ਹੈ ਜਾਪ ਕਰ ਰਹੇ ਨੇ, ਸਤਨਾਮ ਵਾਹਿਗੁਰੂ ਜਪ ਰਹੇ ਨੇ। ਤਾਂ ਜਵੰਦਾ ਨੂੰ ਵਿਦਾਈ ਦੇ ਰਹੇ ਨੇ, ਆਖਰੀ ਵਿਦਾਈ ਦੇ ਰਹੇ ਨੇ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਆਖਰੀ ਵਾਰ ਜਾਂਦੇ ਹੋਏ ਰਾਜਵੀਰ ਜਵੰਦਾ ਦੀਆਂ। ਤਾਂ ਇਹ ਤਸਵੀਰਾਂ ਤੁਸੀਂ ਜੋ ਦੇਖ ਸਕਦੇ ਹੋ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਰਾਜਵੀਰ ਜਵੰਦਾ ਦੀਆਂ, ਆਖਰੀ ਵੇਲੇ ਦੀ ਵਿਦਾਈ ਦੀਆਂ ਰਾਜਵੀਰ ਜਵੰਦਾ ਦੀਆਂ। ਤਾਂ ਹੁਣ ਇਸ ਟਰੈਕਟਰ ਦੇ ਵਿੱਚ ਰਾਜਵੀਰ ਜਵੰਦਾ ਨੂੰ ਲਿਜਾਇਆ ਜਾ ਰਿਹਾ ਤੇ ਅੰਤਮ ਸੰਸਕਾਰ ਦੇ ਲਈ ਉਸੇ ਪਿੰਡ ਦੀ ਗਰਾਊਂਡ ਦੇ ਵਿੱਚ ਲਿਜਾਇਆ ਜਾਏਗਾ, ਜਿੱਥੇ ਤਿਆਰੀਆਂ ਜੋ ਨੇ ਉਹ ਕੀਤੀਆਂ ਗਈਆਂ ਨੇ ਸੰਸਕਾਰ ਦੀਆਂ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਹਰ ਇੱਕ ਅੱਖ ਨਮ ਹੈ, ਕਿੰਨਾ ਵੱਡਾ ਕਾਫਲਾ ਰਾਜਵੀਰ ਜਵੰਦੇ ਦੇ ਨਾਲ ਹੈ। ਕਹਿੰਦੇ ਨੇ ਕਿ ਜਦੋਂ ਅੰਤਮ ਮੌਕੇ ਤੇ, ਆਖਰੀ ਮੌਕੇ ਤੇ ਤੁਹਾਡੇ ਨਾਲ ਹਰ ਕੋਈ ਚੱਲਦਾ ਹੈ, ਤਾਂ ਉਦੋਂ ਪਤਾ ਲੱਗਦਾ ਹੈ ਕਿ ਬੰਦੇ ਨੇ ਜ਼ਿੰਦਗੀ ਦੇ ਵਿੱਚ ਕੀ ਖੱਟਿਆ। ਤੇ ਇਹ ਉਹੀ ਕਮਾਈ ਹੈ ਰਾਜਵੀਰ ਜਵੰਦਾ ਦੀ ਜੋ ਇਸ ਵੇਲੇ ਨਾਲ ਨਾਲ ਤੁਰੀ ਹੋਈ ਜਾ ਰਹੀ ਹੈ। ਰਾਜਵੀਰ ਜਵੰਦਾ ਦੇ ਪਰਿਵਾਰ ਵੀ ਹੈ, ਤਾਂ ਭੁੱਬਾ ਮਾਰ ਕੇ ਕਰੀਬੀ ਰੋ ਰਹੇ ਨੇ। ਰਾਜਵੀਰ ਜਵੰਦਾ ਦੇ ਮਾਂ ਦਾ ਬੁਰਾ ਹਾਲ ਹੈ ਰੋ ਰੋ ਕੇ, ਕਿਉਂਕਿ ਇੱਕ ਜਵਾਨ ਪੁੱਤ ਅਚਾਨਕ ਜਦੋਂ ਹੱਸਦਾ ਖੇਡਦਾ ਹੋਇਆ ਘਰੋਂ ਨਿਕਲਦਾ ਹੈ ਤੇ ਅਚਾਨਕ ਜਦੋਂ ਇਸ ਤਰੀਕੇ ਦੇ ਨਾਲ ਜੋ ਦੁਖਦਾਈ ਘਟਨਾ, ਬੇਹੱਦ ਮੰਦਭਾਗੀ ਘਟਨਾ ਵਾਪਰਦੀ ਹੈ, ਤਾਂ ਮਾਂ ਨੂੰ ਪਤਾ ਲੱਗਦਾ ਕਿ ਮੇਰਾ ਪੁੱਤ ਹੁਣ ਮੁੜ ਨਹੀਂ ਆਉਣਾ, ਤੇ ਕੀ ਉਸ ਮਾਂ ਤੇ ਬੀਤਦੀ ਹੋਏਗੀ, ਇਸ ਦਾ ਅੰਦਾਜ਼ਾ ਵੀ ਨਹੀਂ ਲਗਾਇਆ ਜਾ ਸਕਦਾ। ਸੋ ਇਹ ਟਰੈਕਟਰ ਜੋ ਹੈ ਤੁਸੀਂ ਦੇਖ ਰਹੇ ਹੋ, ਇਸ ਤੇ ਪੰਜਾਬੀ ਇੰਡਸਟਰੀ ਦੇ ਨਾਲ ਜੁੜੇ ਹੋਏ ਕਾਫੀ ਸਿਤਾਰੇ ਨੇ ਜੋ ਰਾਜਵੀਰ ਜਵੰਦਾ ਦੇ ਕਾਫੀ ਕਰੀਬੀ ਸੀ, ਮਿੱਤਰ ਸੀ ਰਾਜਵੀਰ ਜਵੰਦਾ ਦੇ। ਤਾਂ ਜਿਸ ਦਿਨ ਤੋਂ ਹੀ ਰਾਜਵੀਰ ਜਵੰਦਾ ਫੋਰਟਿਸ ਮੋਹਾਲੀ ਦੇ ਵਿੱਚ ਦਾਖਲ ਸੀ, ਉਸੇ ਦਿਨ ਤੋਂ ਲੈ ਕੇ ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ, ਰਣਜੀਤ ਬਾਵਾ ਤੇ ਮਨਕੀਰਤ ਔਲਖ ਤੇ ਹੋਰ ਸਾਰੇ ਸਿਤਾਰੇ ਲਗਾਤਾਰ ਪਹੁੰਚ ਰਹੇ ਸੀ ਰਾਜਵੀਰ ਜਵੰਦਾ ਦਾ ਹਾਲ ਚਾਲ ਜਾਣਨ ਦੇ ਲਈ। ਤਾਂ ਉਸ ਤੋਂ ਬਾਅਦ ਦੁਆਵਾਂ ਜੋ ਨੇ ਲਗਾਤਾਰ ਕੀਤੀਆਂ ਜਾ ਰਹੀਆਂ ਸੀ ਰਾਜਵੀਰ ਜਵੰਦਾ ਨੂੰ ਲੈ ਕੇ ਕਿ ਉਹ ਜਲਦੀ ਤੋਂ ਜਲਦੀ ਮੁੜ ਉਹਨਾਂ ਦੇ ਨਾਲ ਉਸੇ ਤਰੀਕੇ ਦੇ ਨਾਲ ਹੱਸਣ, ਉਸੇ ਤਰੀਕੇ ਦੇ ਨਾਲ ਉਹਨਾਂ ਦੀਆਂ ਮੁੜ ਤਸਵੀਰਾਂ ਸਾਹਮਣੇ ਆਉਣ ਜਿੱਦਾਂ ਪਹਿਲਾਂ ਤਸਵੀਰਾਂ ਰਾਜਵੀਰ ਜਵੰਦਾ ਦੀਆਂ ਉਹਨਾਂ ਦੇ ਨਾਲ ਸੀ। ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵੀਡੀਓਜ਼ ਜੋ ਨੇ ਵਾਇਰਲ ਹੋ ਰਹੀਆਂ ਸੀ। ਤਾਂ ਉਸ ਤੋਂ ਬਾਅਦ ਹੁਣ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਉਸ ਟਰੈਕਟਰ ਦੀਆਂ ਜਿਸ ਤੇ ਰਾਜਵੀਰ ਜਵੰਦਾ ਨੂੰ ਆਖਰੀ ਵਿਦਾਈ ਦਿੱਤੀ ਗਈ ਹੈ ਤੇ ਹੁਣ ਕੁਝ ਹੀ ਸਮੇਂ ਤੱਕ ਰਾਜਵੀਰ ਜਵੰਦਾ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਜਾਣਗੇ।
ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਨੂੰ ਹੁਣ ਘਰ ਤੋਂ ਬਾਹਰ ਲਿਆਂਦਾ ਜਾ ਰਿਹਾ ਹੈ ਤੇ ਤਸਵੀਰਾਂ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਟਰੈਕਟਰ ਟਰਾਲੀਆਂ ਦੇ ਟਰੈਕਟਰ ਦੇ ਵਿੱਚ ਉਹਨਾਂ ਨੂੰ ਪੰਡਾਲ ਦੇ ਵਿੱਚ ਲਿਜਾਂਦਾ ਜਾਵੇਗਾ ਤੇ ਹੁਣ ਉਹਨਾਂ ਦੇ ਘਰ ਦੇ ਬਾਹਰ ਜਿਹੜੀ ਉਹਨਾਂ ਦੀ ਮ੍ਰਿਤਕ ਦੇਹ ਲਿਆਂਦੀ ਜਾ ਰਹੀ ਹੈ। ਤੇ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਇਹ ਉਸ ਟਰੈਕਟਰ ਦੀਆਂ ਨੇ ਜਿਸ ਦੇ ਵਿੱਚ ਉਹਨਾਂ ਨੂੰ ਲਿਜਾਂਦਾ ਜਾਵੇਗਾ ਤੇ ਮ੍ਰਿਤਕ ਦੇਹ ਨੂੰ, ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਨੂੰ ਜਿਹੜਾ ਹੈ ਹੁਣ ਪੰਡਾਲ ਦੇ ਵਿੱਚ ਲਿਜਾਣ ਲਈ ਟਰੈਕਟਰ ਦੇ ਵਿੱਚ ਲਿਜਾਂਦਾ ਜਾ ਰਿਹਾ। ਤੇ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਤੇ ਤਸਵੀਰਾਂ ਦੇਖ ਸਕਦੇ ਹੋ ਇਸ ਟਰੈਕਟਰ ਦੀਆਂ ਤੇ ਮ੍ਰਿਤਕ ਦੇਹ ਨੂੰ ਬਾਹਰ ਲਿਆਂਦਾ ਜਾ ਰਿਹਾ ਰਾਜਵੀਰ ਜਵੰਦਾ ਦੀ। ਤੇ ਤਸਵੀਰਾਂ ਦੇਖ ਸਕਦੇ ਹੋ ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਦੀਆਂ। ਤੇ ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਬਾਹਰ ਆ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਇਹ ਤਸਵੀਰਾਂ ਦੇ ਵਿੱਚ ਤੁਹਾਨੂੰ ਦੇਖ ਸਕਦੇ ਹੋ ਤੁਸੀਂ ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਜਿਹੜੀ ਬਾਹਰ ਆ ਰਹੀ ਹੈ ਤੇ ਟਰੈਕਟਰ ਦੇ ਵਿੱਚ ਹੁਣ ਪੰਡਾਲ ਦੇ ਵਿੱਚ ਉਸ ਨੂੰ ਲਿਜਾਂਦਾ ਜਾਵੇਗਾ। ਤੇ ਤਸਵੀਰਾਂ ਦੇਖ ਸਕਦੇ ਹੋ ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਨੂੰ ਬਾਹਰ ਲਿਆਂਦਾ ਜਾ ਰਿਹਾ।
ਲੰਬੇ ਸਮੇਂ ਤੋਂ ਬਾਅਦ ਗਾਇਕੀ ਗਾਈ ਹੈ, ਗੀਤ ਗਾਏ ਨੇ,
ਤੇ ਨਮ ਅੱਖਾਂ ਦੇ ਨਾਲ ਉਹਨਾਂ ਨੂੰ ਵਿਦਾਇਗੀ ਦਿੱਤੀ ਜਾ ਰਹੀ ਹੈ ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਜਿਹੜੀ ਹੁਣ ਘਰ ਤੋਂ ਬਾਹਰ ਲਿਆਂਦੀ ਜਾ ਰਹੀ ਹੈ।
ਸੰਸਾਰ ਨੂੰ ਅਲਵਿਦਾ ਕਹਿ ਚੁੱਕੇ। ਅਸੀਂ ਰਾਜਵੀਰ ਜਵੰਦਾ ਦੇ
ਤੇ ਤਸਵੀਰਾਂ ਦੇਖ ਸਕਦੇ ਹੋ ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਦੀਆਂ, ਤੇ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਮ੍ਰਿਤਕ ਦੇਹ ਨੂੰ ਲਿਜਾਂਦਾ ਜਾ ਰਿਹਾ ਹੈ। ਤੇ ਕਿਤੇ ਨਾ ਕਿਤੇ ਲਾਸਟ ਤਸਵੀਰਾਂ, ਆਖਰੀ ਤਸਵੀਰਾਂ ਰਾਜਵੀਰ ਜਵੰਦਾ ਦੀਆਂ।
ਬਹੁਤ ਜ਼ਿਆਦਾ ਜੱਦੀ ਪਿੰਡ ਜਿਹੜੇ ਸਭ ਜਿਹੜੇ ਕਲਾਕਾਰ ਹੈ ਉਹ ਨਾਲ ਇਸ ਲਾਸਟ ਪੁਆਇੰਟ ਦੇ ਉੱਤੇ ਜਾਣਗੇ ਤੇ ਜਿਹੜਾ ਹਰਭਜਨ ਮਾਨ ਜਿਹੜੀਆਂ ਅੱਖਾਂ ਭਰੀਆਂ ਹੋਈਆਂ ਜਿਹੜੀਆਂ
ਤੇ ਪੰਜਾਬੀ ਸਗਤ ਜਗਤ ਜਿਹੜੀ ਇੰਡਸਟਰੀ ਆ, ਉਹਦੇ ਕਈ ਨਾਮਵਰ ਕਲਾਕਾਰ ਪਹੁੰਚੇ ਹੋਏ ਨੇ। ਗੈਰੀ ਸੰਧੂ ਹੋ ਗਿਆ, ਕਈ ਹੋਰ ਵੱਡੇ ਕਲਾਕਾਰ ਜਿਹੜੇ ਪਹੁੰਚੇ ਹੋਏ ਨੇ।
ਨਮ ਨਜ਼ਰ ਆ ਰਹੀਆਂ
ਤੇ ਰਾਜਵੀਰ ਜਵੰਦਾ ਨੂੰ ਚਾਹਣ ਵਾਲੇ ਇਸ ਜਗ੍ਹਾ ਤੇ ਪਹੁੰਚੇ ਹੋਏ ਨੇ ਤੇ ਹੁਣ ਪੰਡਾਲ ਦੇ ਵਿੱਚ ਉਹਨਾਂ ਦੀ ਅੰਤਿਮ ਦਰਸ਼ਨਾਂ ਦੇ ਲਈ ਜਿਹੜਾ ਪੰਡਾਲ ਦੇ ਵਿੱਚ ਉਹਨਾਂ ਦੀ ਜਿਹੜੀ ਪਾਰਥਿਵ ਦੇਹ ਨੂੰ ਲਿਜਾਇਆ ਜਾ ਰਿਹਾ ਹੈ।
ਦਰਸ਼ਨਾਂ ਦੀ ਉਡੀਕ ਕਰਦੇ ਹੋਏ ਹੋ ਸਕਦੇ, ਪਰ ਜਿਸ ਤਰੀਕੇ ਨਾਲ ਇੱਥੇ ਕਰਾਊਡ ਇੰਨਾ ਜ਼ਿਆਦਾ, ਜਿਹੜੇ ਉਹਨਾਂ ਦੇ ਚਾਹਣ ਵਾਲੇ ਇੰਨੇ ਜ਼ਿਆਦਾ ਜਿਹੜੇ ਇੱਥੇ ਪਹੁੰਚੇ ਹੋਏ ਆ ਵੀ ਦਰਸ਼ਨ ਕਰਨੇ ਵੀ ਜਿਹੜੇ ਇਸ ਸਮੇਂ ਮੁਸ਼ਕਲ ਹੋ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ
ਤੇ ਪਾਰਥਿਵ ਇਹ ਰਾਜਵੀਰ ਜਵੰਦਾ ਦੀ ਪਾਰਥਿਵ ਦੇਹ ਨੂੰ ਲਿਜਾਇਆ ਜਾ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅੰਤ ਜਿਹੜਾ ਪੰਡਾਲ ਦੇ ਵਿੱਚ ਉਹਨਾਂ ਦੇ ਸਰੀਰ ਨੂੰ
ਇੱਧਰ ਹਟੋ ਯਾਰ, ਸਾਈਡ ਤੇ।
ਰਾਜਵੀਰ ਜਵੰਦਾ ਦੀ ਦੇ ਲਿਜਾਇਆ ਜਾ ਰਿਹਾ। ਤਸਵੀਰਾਂ ਦੇਖ ਸਕਦੇ ਹੋ।
ਨਜ਼ਰ ਆ ਰਹੀਆਂ ਨੇ।
ਤੇ।
ਇਸ ਫਾਨੀ ਸੰਸਾਰ ਤੋਂ ਆਪ ਹੀ ਚਲਾ ਜਾਂਦਾ ਤਾਂ ਬਿਲਕੁਲ ਹਾਰਨਾ।